ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਇਹ ਵੀਡੀਓ ਸਪੈਸ਼ਲੀ ਸਾਰੇ ਬੱਚੇ ਜ਼ਰੂਰ ਦੇਖਣ। ਜ਼ਰੂਰ ਦੇਖਣ ਦਾ ਮਤਲਬ ਇਹ ਹੈ ਕਿ ਅੱਜ ਇਹ ਕੁੜੀਆਂ ਦੀ ਵਾਸਤੇ ਵੀਡੀਓ ਸਪੈਸ਼ਲੀ, ਇਹ ਉਹ ਕੁੜੀਆਂ ਵਾਸਤੇ ਆ ਜਾਂ ਉਹ ਮੁੰਡਿਆਂ ਵਾਸਤੇ ਸਾਰੇ ਜਿਹੜੇ ਪੰਜਾਬ ਪੁਲਿਸ ਭਰਤੀ ਦਾ ਹੁਣ ਜਿਨ੍ਹਾਂ ਨੇ ਫਿਜ਼ੀਕਲ ਟ੍ਰਾਇਲ ਦੇਣਾ ਹੈ, ਤਾਂ ਉਹਦੇ ਵਿੱਚ ਭਰਤੀ ਪ੍ਰੋਸੈਸ ਪੰਜਾਬ ਪੁਲਿਸ ਦਾ ਇੱਕ ਨੰਬਰ ਆ ਜੀ, ਉਹ ਤੇ ਕੋਈ ਸ਼ੱਕ ਨਹੀਂ ਆ। ਬਟ ਇੱਕ ਜੋ ਪਰੇਸ਼ਾਨੀ ਜੋ ਮਤਲਬ ਸਾਨੂੰ ਬੱਚਿਆਂ ਨੂੰ ਇਹ ਫੇਸ ਕਰਨੀ ਪੈਂਦੀ ਹੈ, ਜੋ ਇਹਨਾਂ ਬੱਚਿਆਂ ਦੀ ਡਿਮਾਂਡ ਆ, ਉਹ ਸਾਹਮਣੇ ਆ ਤੁਹਾਡੇ ਰੱਖਣੀ ਆ ਆਪਾਂ ਨੇ। ਕੀ ਪ੍ਰੋਬਲਮ ਆਉਂਦੀ ਆ ਪੰਜਾਬ ਪੁਲਿਸ ਦੇ ਵਿੱਚ? ਜਦੋਂ ਤੁਸੀਂ ਲੌਂਗ ਜੰਪ ਹੁੰਦਾ, ਲੌਂਗ ਜੰਪ ਦੇ ਵਿੱਚੋਂ ਮੋਸਟਲੀ ਕੁੜੀਆਂ ਫੇਲ ਹੁੰਦੀਆਂ ਨੇ ਜੀ ਮੋਸਟਲੀ। ਤਾਂ ਉਹਦਾ ਰੀਜ਼ਨ ਇੱਕ ਜੋ ਸਾਨੂੰ ਫਾਈਂਡ ਆਊਟ ਹੋਇਆ ਹੈ, ਤਾਂ ਉਹ ਤੁਹਾਨੂੰ ਸਾਹਮਣੇ ਤੁਹਾਡੇ ਰੱਖਣ ਲੱਗੇ ਆ। ਜਦੋਂ ਪੰਜਾਬ ਪੁਲਿਸ ਕੀ ਕਰਦੀ ਆ, ਸੇਮ ਤੁਹਾਡਾ ਉਰੇ ਕਲੀ ਪਾਈ ਹੁੰਦੀ ਹੈ ਜੀ, ਠੀਕ ਹੈ? ਇੱਕ ਇੱਧਰ ਕਲੀ ਪਾਈ ਹੁੰਦੀ ਆ, ਇੱਕ ਤੁਹਾਡਾ ਸੇਮ 9:30 ਤੇ 10 ਤੇ ਜੋ ਵੀ ਤੁਹਾਡਾ ਲੌਂਗ ਜੰਪ ਆ, ਸੇਮ ਉੱਥੇ ਕਲੀ ਪਾਈ ਹੁੰਦੀ ਆ। ਤਾਂ ਬੱਚਿਆਂ 'ਚ ਮੇਨਲੀ ਪ੍ਰੋਬਲਮ ਕੀ ਆਉਂਦੀ ਆ, ਉਹ ਕੀ ਆ? ਫਾਊਲ। ਇੱਕ ਤਾਂ ਉਹਨਾਂ ਨੂੰ ਨਹੀਂ ਪਤਾ ਲੱਗਦਾ ਹੈਗਾ, ਫਾਊਲ ਬਹੁਤ ਕਰਦੇ ਨੇ, ਠੀਕ ਆ? ਅੱਗੇ ਚਲੇ ਗਿਆ ਪੈਰ, ਪਿੱਛੇ ਚਲੇ ਗਿਆ, ਬਹੁਤ ਜ਼ਿਆਦਾ ਪਿੱਛੋਂ ਚੱਕ ਲਿਆ ਪੈਰ, ਉਹਨਾਂ ਨੂੰ ਆ ਜਿਹੜਾ ਕਲੀਅਰ ਨਹੀਂ ਹੋ ਪਾਉਂਦਾ ਹੈਗਾ। ਦੂਸਰਾ, ਹਰ ਜਗ੍ਹਾ ਤੇ ਸਰਫੇਸ ਆ ਜਿਹੜਾ ਅਲੱਗ-ਅਲੱਗ ਹੁੰਦਾ ਹੈ। ਜੇ ਤੁਹਾਡੇ ਗਰਾਊਂਡ ਤੋਂ ਇੱਕ ਦਿਨ ਪਹਿਲਾਂ, ਟ੍ਰਾਇਲ ਤੋਂ ਇੱਕ ਦਿਨ ਪਹਿਲਾਂ ਮੀਂਹ ਪਿਆ ਹੋਇਆ ਜਾਂ ਕੁਝ ਹੋਰ ਚੀਜ਼ ਆ, ਤਾਂ ਉਦੋਂ ਗਰਾਊਂਡ ਦਾ ਹਾਲਤ ਕੁਝ ਹੋਰ ਹੋਣੀ ਆ, ਠੀਕ ਆ? ਜੇ ਪ੍ਰੋਪਰ ਹਾਰਡ ਹੋਇਆ ਪਿਆ, ਕਾਫੀ ਤੇਜ਼ ਧੁੱਪ ਪਈ ਆ, ਤਾਂ ਉਹਨੇ ਸਰਫੇਸ ਆ ਜਿਹੜਾ ਉਹਨੇ ਹੋਰ ਹਾਰਡ ਹੋਇਆ ਪਿਆ ਹੋਣਾ, ਠੀਕ ਆ, ਉਸ ਅਕੋਰਡਿੰਗ। ਬਟ ਸਾਡੀ ਗੁਜ਼ਾਰਿਸ਼ ਇਹ ਆ, ਜੋ ਵੀ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਬੱਚੇ ਸਾਰੇ ਜ਼ਰੂਰ ਸ਼ੇਅਰ ਕਰਿਓ, ਲਾਸਟ ਤੱਕ ਜਿਹੜੇ ਵੀ ਭਰਤੀ ਪ੍ਰੋਸੈਸ ਕਰਦੇ ਨੇ ਉਹਨਾਂ ਤੱਕ ਪਹੁੰਚਣੀ ਚਾਹੀਦੀ ਆ ਇਹ, ਕਿ ਜੇ ਇੱਥੇ ਭਰਤੀ ਪ੍ਰੋਸੈਸ ਦੇ ਵਿੱਚ ਲੌਂਗ ਜੰਪ ਦੇ ਵਿੱਚ ਜੇ ਫੱਟਾ ਐਡ ਕਰ ਦਿੱਤਾ ਜਾਵੇ ਕੁੜੀਆਂ ਦੇ ਲਈ, ਤਾਂ ਮੈਂ ਯਕੀਨੀ ਬਣਾਉਣਾ ਕਿ ਮੋਸਟਲੀ ਕੁੜੀਆਂ ਲੌਂਗ ਜੰਪ ਆ ਜਿਹੜਾ ਪਾਸ ਕਰ ਲੈਣਗੀਆਂ, ਲੌਂਗ ਜੰਪ ਪਾਸ ਕਰ ਲੈਣੇ। ਕਿਉਂਕਿ ਜਦੋਂ ਵੀ ਤੁਸੀਂ ਕੋਈ ਪ੍ਰੋਫੈਸ਼ਨਲ ਗੇਮ ਦੇ ਲੌਂਗ ਜੰਪ ਦੇ ਦਿਓ, ਕੁਝ ਵੀ ਆ, ਤਾਂ ਉਹਦੇ ਵਿੱਚ ਕੀ ਆ, ਫੱਟਾ ਗੱਡਿਆ ਹੁੰਦਾ ਏ। ਫੱਟੇ ਤੇ ਹੀ ਬੱਚੇ ਪਹਿਲਾਂ ਪੈਰ ਰੱਖਦੇ ਨੇ, ਉਸ ਤੋਂ ਬਾਅਦ ਆ ਜਿਹੜੀ ਫਾਉਲ ਵਾਲੀ ਥੋੜੀ ਲਾਈਨ ਹੁੰਦੀ ਆ, ਠੀਕ ਹੈ? ਫੱਟੇ ਤੇ ਪੈਰ ਜਦੋਂ ਤੁਸੀਂ ਮਾਰਦੇ ਹੋ ਤੇ ਇੱਕ ਨਾਰਮਲ ਜਦੋਂ ਤੁਸੀਂ ਇੱਕ ਲੌਂਗ ਜੰਪ ਮਾਰਦੇ ਹੋ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਹੋ ਜਾਂਦਾ ਹੈ। ਜਦੋਂ ਤੁਸੀਂ ਫੱਟੇ ਤੇ ਪੈਰ ਮਾਰ ਕੇ ਜੰਪ ਕਰਦੇ ਹੋ ਤਾਂ ਤੁਹਾਡੀ ਬਾਡੀ ਨੂੰ ਐਕਸਟਰਾ ਪੁਸ਼ ਮਿਲਦਾ ਹੈ, ਤੁਹਾਡੇ ਸਟਰੋਂਗ ਫੁੱਟ ਨੂੰ ਐਕਸਟਰਾ ਪੁਸ਼ ਮਿਲਦਾ ਹੈ। ਉਹਦੀ ਵਜ੍ਹਾ ਦੇ ਨਾਲ ਜਿਹੜਾ ਤੁਹਾਡਾ ਅੱਧਾ ਫੁੱਟ, 1 ਫੁੱਟ ਨਾਰਮਲ ਜਿਹੜੇ ਜੰਪ ਰਹਿੰਦੇ ਨੇ, ਉਹਦੀ ਨਾਲ ਇੰਪਰੂਵਮੈਂਟ ਹੈ ਜਿਹੜੀ ਨਾਰਮਲ ਹੋ ਜਾਂਦੀ ਆ, ਠੀਕ ਆ? ਤਾਂ ਇਸ ਬੱਚੇ ਸਾਰੇ ਐਗਰੀ ਕਰਨਗੇ ਇਸ ਚੀਜ਼ ਨੂੰ। ਤੁਸੀਂ ਖੁਦ ਗਰਾਊਂਡਾਂ ਦੇ ਵਿੱਚ ਜਾ ਕੇ, ਜੇ ਤੁਹਾਡੇ ਗਰਾਊਂਡ ਦੇ ਵਿੱਚ ਫੱਟਾ ਲੱਗਿਆ ਹੋਇਆ ਜਾਂ ਤੁਸੀਂ ਨਾਰਮਲ ਪ੍ਰੈਕਟਿਸ ਕਰਦੇ ਹੋ, ਦੋਨਾਂ ਦਾ ਡਿਫਰੈਂਸ ਤੁਸੀਂ ਖੁਦ ਦੇਖ ਸਕਦੇ ਹੋ। ਆਪਣੇ ਬੱਚਿਆਂ ਸਾਰਿਆਂ ਨੇ ਦੇਖਿਆ? ਦੇਖਿਆ ਸਾਰਿਆਂ ਨੇ? ਤਾਂ ਗੱਲ ਇਹ ਆ ਕਿ ਜੇ ਸਰਕਾਰ, ਪੰਜਾਬ ਪੁਲਿਸ ਇਸ ਚੀਜ਼ ਤੇ ਧਿਆਨ ਦਿੱਤੀ ਜਾਂ ਦੇਵੇ, ਠੀਕ ਆ, ਜਿਵੇਂ ਕਿ ਫਾਇਰਮੈਨ ਵਾਲੇ ਕੁੜੀਆਂ ਤੇ ਧਿਆਨ ਦਿੱਤਾ ਗਿਆ, ਉਹਨਾਂ ਦੇ ਜਿਹੜਾ weight ਸੀਗਾ ਉਹਦੇ ਵਿੱਚ ਕਟੌਤੀ ਕੀਤੀ ਗਈ ਆ, ਠੀਕ ਆ? ਮਾਨ ਸਾਹਿਬ ਨੇ ਕਿਹਾ ਕਿ ਜਿਵੇਂ weight ਆ ਕੁੜੀਆਂ 60 ਕਿਲੋ ਨਹੀਂ ਕਰਨਗੀਆਂ, ਠੀਕ ਆ? ਸੇਮ ਇਦਾਂ ਹੀ ਜੇ ਤੁਹਾਡੀ ਆਹ ਵੀਡੀਓ ਅੱਗੇ ਮਾਨ ਸਾਹਿਬ ਤੱਕ ਪਹੁੰਚ ਜਾਵੇ ਇਸ ਚੀਜ਼ ਨੂੰ ਲੈ ਕੇ ਕਿ ਤੁਹਾਡਾ ਜਿਹੜਾ ਭਰਤੀ ਪ੍ਰੋਸੈਸ ਆ ਪੰਜਾਬ ਪੁਲਿਸ ਦਾ, ਉਹਦੇ ਵਿੱਚ ਜੇ ਫੱਟਾ ਐਡ ਕਰ ਦਿੱਤਾ ਜਾਵੇ ਤਾਂ ਤੁਹਾਨੂੰ ਲੌਂਗ ਜੰਪ ਪਾਸ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ ਹੈਗਾ, ਠੀਕ ਹੈ ਜੀ? ਤੁਸੀਂ ਇਸ ਤੇ ਹੀ ਪ੍ਰੈਕਟਿਸ ਕਰਕੇ ਦੇਖ ਸਕਦੇ ਹੋ, ਤਾਂ ਸਿੱਧਾ ਦੂਸਰੇ ਵੀ ਕਰ ਸਕਦੇ ਆ। ਬਟ ਆਪਾਂ ਨਾਰਮਲੀ ਕੀ ਆ, ਹਰ ਗਰਾਊਂਡ ਦੇ ਵਿੱਚ ਬੱਚੇ ਕੀ ਆ, ਸਿਰਫ ਕਲੀ ਪਾ ਕੇ ਹੀ ਪ੍ਰੈਕਟਿਸ ਕਰਦੇ ਨੇ।
ਕਈ ਬੱਚੇ ਕੀ ਆ, ਜਿਨ੍ਹਾਂ ਦੇ ਗਰਾਊਂਡਾਂ ਦੇ ਵਿੱਚ ਲੌਂਗ ਜੰਪ ਤੇ ਫੱਟਾ ਲੱਗਿਆ ਤਾਂ ਉੱਥੇ ਇਦਾਂ ਪ੍ਰੈਕਟਿਸ ਕਰਦੇ ਨੇ, ਤਾਂ ਉਹਨਾਂ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਆ, ਕਿਉਂਕਿ ਫੱਟੇ ਤੇ ਤਾਂ ਉਹ ਬਹੁਤ ਵਧੀਆ ਪੁਸ਼ ਲੈ ਪਾਉਂਦੇ ਨੇ। ਲਾਸਟ ਟਾਈਮ ਤੇ ਜਦੋਂ ਫਿਰ ਉਹਨਾਂ ਤੋਂ ਬਿਨਾਂ ਉਹ ਤੋਂ ਕਰਨਾ ਪੈਂਦਾ ਫੱਟੇ ਤੋਂ, ਤਾਂ ਫਿਰ ਉਹ ਬਹੁਤ ਪ੍ਰੋਬਲਮ ਕ੍ਰੀਏਟ ਹੁੰਦੀ ਆ, ਠੀਕ ਹੈ। ਮੋਸਟਲੀ ਕੁੜੀਆਂ ਫਿਰ ਨਹੀਂ ਤਾਂ ਲੌਂਗ ਜੰਪ ਦੇ ਵਿੱਚੋਂ ਫਾਉਲ ਹੀ ਕਰੀ ਜਾਂਦੀਆਂ ਨੇ। ਤਾਂ ਇੱਥੇ ਕਿਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਏਗੀ। ਜੇ ਤੁਸੀਂ ਉਧਰੋਂ ਵਧੀਆ ਆਪਣਾ ਰਨਵੇ ਲੈ ਕੇ ਇੱਥੇ ਜ਼ੋਰ ਨਾਲ ਪੈਰ ਮਾਰਦੇ ਹੋ ਤੇ ਤਾਂ ਆਪਣੇ ਆਪ ਤੁਹਾਨੂੰ ਐਕਸਟਰਾ ਪੁਸ਼ ਮਿਲੂਗਾ, ਠੀਕ ਹੈ, ਤੁਹਾਡੀ ਲੈਗ ਨੂੰ ਸਪੋਰਟ ਮਿਲੇਗੀ ਐਂਡ ਤੁਸੀਂ ਆਰਾਮ ਨਾਲ ਜੰਪ ਆ ਜਿਹੜਾ ਪਾਸ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਤੁਸੀਂ ਗੱਲ ਹੁਣ ਮੇਰੇ ਨਾਲ ਨਾਲ ਹਨਾ ਕਹੋ, ਮਾਨ ਸਾਹਿਬ ਨੂੰ ਇਹ ਬੇਨਤੀ ਕੀਤੀ ਜਾਂਦੀ ਆ। ਹਾਂਜੀ, ਬੋਲੋ, ਬੋਲੋ।
ਦੇ ਵਿੱਚ ਫੱਟਾ ਲਗਾਇਆ ਜਾਵੇ।
ਹਾਂਜੀ, ਪੰਜਾਬ ਪੁਲਿਸ ਦਾ ਜਿਹੜਾ ਟ੍ਰਾਇਲ ਹੋ ਰਿਹਾ ਹੈ ਜਾਂ ਹੁਣ ਨੈਕਸਟ ਜਿਹੜਾ ਵੀ ਹੋਣਾ ਹੈ, ਜਿਵੇਂ ਕਿ ਤੁਹਾਡਾ ਪੰਜਾਬ ਪੁਲਿਸ ਦਾ ਰਿਜ਼ਲਟ ਆਉਣੇ ਵਾਲਾ ਹੈ ਪੰਜਾਬ ਕਾਂਸਟੇਬਲ ਦਾ, ਤੇ ਜੇ ਹੁਣੇ ਤੁਸੀਂ ਆਵਾਜ਼ ਉਠਾ ਲਈ ਤਾਂ ਹੋ ਸਕਦਾ ਇਸੇ ਟ੍ਰਾਇਲ ਦੀ ਇਸੇ ਭਰਤੀ ਦੇ ਵਿੱਚ ਤੁਹਾਡਾ ਇਹਦੇ ਵਿੱਚ ਫੱਟਾ ਹੈ ਜਿਹੜਾ ਇਹ ਲਗਾ ਦਿੱਤਾ ਜਾਵੇ। ਮੇਰਾ ਸਾਰੇ ਅਕੈਡਮੀ ਵਾਲਿਆਂ ਨੂੰ, ਜਿਹੜਾ ਵੀ ਜਿਸ ਵੀ ਅਕੈਡਮੀ ਦੇ ਵਿੱਚ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰ ਰਿਹਾ ਬੱਚਾ ਜਾਂ ਨਾਰਮਲ ਕੋਈ ਬੱਚਾ ਹੈ, ਉਹ ਸਾਰੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਮੁੱਦਾ ਜੇ ਉੱਠੂਗਾ, ਆਪਣੇ ਬਹੁਤ ਸਾਰੇ ਫੋਲੋਅਰ ਹੈ ਹਨਾ ਇੰਸਟਾਗ੍ਰਾਮ ਤੇ ਵੀ ਤੇ YouTube ਤੇ ਵੀ ਬਹੁਤ ਵਧੀਆ ਆਪਣੇ ਨਾਲ ਸਪੋਰਟ ਹੋਈ ਵੀ ਆ। ਜੇ ਤੁਸੀਂ ਇਸ ਨੂੰ ਹੋਰ ਸਪੋਰਟ ਕਰਦੇ ਹੋ ਤਾਂ ਇਹ ਵੀਡੀਓ ਅੱਗੇ ਮਾਨ ਸਾਹਿਬ ਤੱਕ ਜ਼ਰੂਰ ਪਹੁੰਚ ਜਾਣੀ ਆ ਤੇ ਤੁਹਾਡੇ ਹੈਲਪ ਹੋ ਸਕਦੀ ਆ। ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਆ ਕਿ ਇਸ ਵਾਰ ਕੁੜੀਆਂ ਦੀ ਬੁਰੀ ਹਾਲਤ ਨਾ ਰਹੇ, ਜਿਵੇਂ ਕਿ ਪਿਛਲੀ ਵਾਰ ਟ੍ਰਾਇਲ ਦੇ ਵਿੱਚ ਹੋਇਆ ਏ। ਪਿਛਲੀ ਵਾਰ 20 ਦੇ ਵਿੱਚੋਂ ਦੋ ਕੁੜੀਆਂ ਪਾਸ, ਤਿੰਨ ਕੁੜੀਆਂ ਪਾਸ, ਇਦਾਂ ਹੀ ਹੁੰਦਾ ਰਿਹਾ, ਠੀਕ ਹੈ। ਤਾਂ ਜ਼ਰੂਰ ਇਹ ਵੀਡੀਓ ਨੂੰ ਸ਼ੇਅਰ ਕਰਿਓ ਦੋਸਤੋ। ਜੇ ਤੁਹਾਨੂੰ ਵਧੀਆ ਲੱਗੀ ਤਾਂ ਨੀਚੇ ਕਮੈਂਟ ਕਰਿਓ। ਗਰਲਸ, ਜਿੰਨੇ ਜ਼ਿਆਦਾ ਤੁਹਾਡੇ ਕਮੈਂਟਸ ਆਉਣਗੇ ਇਸ ਚੀਜ਼ ਨੂੰ ਲੈ ਕੇ, ਓਨਾ ਹੀ ਜ਼ਿਆਦਾ ਅਸੀਂ ਇਸ ਵੀਡੀਓ ਨੂੰ ਰੀਚ ਆ ਜਿਹੜੀ ਹੋਰ ਜ਼ਿਆਦਾ ਮਿਲੇਗੀ। ਠੀਕ ਹੈ ਜੀ, ਓਕੇ, ਚੰਗਾ ਜੀ।